ਸਾਲ 2020 ਚ ਦੁਨੀਆ ਭਰ 'ਚ ਕਰੋਨਾ ਮਹਾਮਾਰੀ ਦਾ ਬੁਰਾ ਅਸਰ ਰਿਹਾ ਅਤੇ ਇਸ ਉਮੀਦ ਨਾਲ ਕਿ ਆਉਣ ਵਾਲਾ ਸਾਲ 2021 ਇਹ ਚੰਗਾ ਹੋਵੇ ਅਤੇ ਹਰ ਵਰਗ ਲਈ ਖੁਸ਼ਹਾਲੀ ਵਾਲਾ ਹੋਵੇ ਅਤੇ ਵਿਸ਼ੇਸ਼ ਤੌਰ ਤੇ ਕਿਸਾਨੀ ਅੰਦੋਲਨ 'ਚ ਬੈਠੇ ਕਿਸਾਨਾਂ ਦੀਆਂ ਮੰਗਾਂ ਵੀ ਜਲਦ ਪੂਰੀਆਂ ਹੋਣ। ਇਸ ਮਕਸਦ ਨਾਲ ਪੰਜਾਬ ਰੋਡਵੇਜ਼ ਮੁਲਾਜ਼ਮ ਜਥੇਬੰਦੀਆਂ ਵੱਲੋਂ ਅੱਜ ਬਟਾਲਾ ਪਨਬਸ ਡਿਪੋ 'ਚ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭ ਕੀਤੇ ਗਏ ਅਤੇ 1 ਜਨਵਰੀ 2021 ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਪਨਬਸ ਮੁਲਾਜ਼ਮ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਉਹ ਖੁਦ ਵੀ ਕਿਸਾਨੀ ਅੰਦੋਲਨ ਦਾ ਸਮਰਥਨ ਕਰਦੇ ਹਨ ਅਤੇ ਅਰਦਾਸ ਕਰਦੇ ਹਨ ਕਿ ਜਲਦ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਕਰਦੇ ਹੋਏ ਖੇਤੀ ਕਾਨੂੰਨਾਂ ਨੂੰ ਰੱਦ ਕਰੇ।
ਮੇਰਾ ਨਾਮ ਜੀ ਪਰਮਜੀਤ ਸਿੰਘ ਕੁਹਾੜ, ਮੈਂ ਪੰਜਾਬ ਰੋਡਵੇਜ਼ ਪਨਬੱਸ ਦਾ ਪ੍ਰਧਾਨ ਵਾਂ। ਸਾਡੇ ਡਿਪੂ ਦੇ ਵਿੱਚ ਅੱਜ ਜੋ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਗਏ ਨੇ, ਇਹ ਸਾਰੀਆਂ ਜਥੇਬੰਦੀਆਂ ਵੱਲੋਂ ਔਰ ਜਨਰਲ ਮੈਨੇਜਰ ਪੰਜਾਬ ਰੋਡਵੇਜ਼ ਬਟਾਲਾ ਔਰ ਸਾਡੇ ਵਰਕਸ ਮੈਨੇਜਰ ਸਰਦਾਰ ਨੀਲਾ ਸਿੰਘ ਜੀ, ਜੋ ਉਹਨਾਂ ਦੇ ਸਦਕਾ ਇੱਥੇ ਅੱਜ ਅਖੰਡ ਪਾਠ ਜੋ ਆਰੰਭ ਕੀਤੇ ਗਏ ਆ। ਅਸੀਂ ਇਹ ਹਰ ਸਾਲ ਆਪਣੇ ਡਿਪੂ ਦੀ ਡਰਾਈਵਰ, ਕੰਡਕਟਰ ਔਰ ਵਰਕਸ਼ਾਪ ਦੇ ਵਾਸਤੇ ਸੁੱਖ ਸ਼ਾਂਤੀ ਦਾ ਜੋ ਇਹ ਸੁਨੇਹਾ ਜੇ ਇੱਕ ਆਪਾਂ ਲੈ ਕੇ ਗੁਰੂ ਗ੍ਰੰਥ ਸਾਹਿਬ ਨੂੰ ਇੱਥੇ ਹਾਜ਼ਰੀ ਭਰਾਉਂਦੇ ਹਾਂ। ਔਰ ਇਸ ਵਾਰੀ ਅਸੀਂ ਜੋ ਕਿਸਾਨ ਦਿੱਲੀ ਵਿਖੇ ਸੰਘਰਸ਼ ਤੇ ਬੈਠੇ ਆ, ਉਹਨਾਂ ਦੀ ਵੀ ਅਰਦਾਸ ਕਰਦੇ ਆ ਵੀ ਜਿਹੜਾ ਨਵਾਂ ਸਾਲ ਆਇਆ ਵਾ, ਉਹਦੇ ਵਿੱਚ ਉਹਨਾਂ ਦਾ ਕੋਈ ਫੈਸਲਾ ਹੋ ਕੇ ਉਹ ਘਰਾਂ ਨੂੰ ਵਾਪਸ ਆਉਣ ਅਤੇ ਆਪਣੇ ਘਰ ਆਣ ਕੇ ਸੁੱਖ ਸ਼ਾਂਤੀ ਦਾ ਉਹ ਵੀ ਅਰਦਾਸ ਕੋ ਮਹਾਰਾਜ ਗਾੜੀ ਕਰਨ ਵੀ ਚਲੋ ਸਾਡਾ ਕੋਈ ਹੱਲ ਹੋ ਗਿਆ।
ਅਸੀਂ 15-20 ਸਾਲ ਤੋਂ ਪੰਜਾਬ ਰੋਡਵੇਜ਼ ਬਟਾਲਾ ਵਿਖੇ ਸਮੂਹ ਜਥੇਬੰਦੀਆਂ, ਜਨਰਲ ਮੈਨੇਜਰ ਸਾਹਿਬ, ਵਰਕਸ ਮੈਨੇਜਰ ਸਾਹਿਬ, ਉਹਨਾਂ ਦੇ ਸਹਿਯੋਗ ਨਾਲ ਅਖੰਡ ਪਾਠ ਸਾਹਿਬ ਕਰਾ ਰਹੇ ਹਾਂ। ਜੋ ਪਹਿਲਾਂ ਤਾਂ ਅਸੀਂ ਸਰਬੱਤ ਦੇ ਭਲੇ ਲਈ, ਕਿਉਂਕਿ ਸਾਡੇ ਡਰਾਈਵਰ ਕੰਡਕਟਰ ਲੌਂਗ ਰੂਟ ਤੇ ਡਿਊਟੀਆਂ ਕਰਦੇ ਕਰਾਉਂਦੇ ਸੀ। ਹੁਣ ਆਪਾਂ ਜੋ ਕਰੋਨਾ ਬਿਮਾਰੀ ਦਾ ਖਾਤਮਾ ਹੋਇਆ, ਦੂਸਰਾ ਕਿਸਾਨਾਂ ਦੇ ਸੰਘਰਸ਼ 'ਚ ਜੋ ਕਿਸਾਨ ਸ਼ਹੀਦ ਹੋ ਗਏ ਆ, ਉਹਨਾਂ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਉਹਨਾਂ ਵਾਸਤੇ ਇਹ ਅਖੰਡ ਪਾਠ ਸਾਹਿਬ ਐਤਕਾਂ ਉਹਨਾਂ ਨੂੰ ਹੀ ਸਮਰਪਿਤ ਆ ਕਿ ਪਰਮਾਤਮਾ ਉਹਨਾਂ ਦਾ ਵੀ ਭਲਾ ਕਰੇ ਤੇ ਸਾਡੇ ਸਾਰੇ ਸਟਾਫ ਦਾ ਵੀ ਭਲਾ ਕਰੇ। ਧੰਨਵਾਦ ਜੀ।
ਤੁਹਾਨੂੰ ਕੀ ਲੱਗਦਾ, 2020 ਜਿਹੜਾ ਹੈ ਬਹੁਤਾ ਮਾੜਾ ਸੀ ਯਾਰ?
ਬਹੁਤ ਮਾੜਾ ਰਿਹਾ ਜੀ, ਕਿਉਂਕਿ ਕਿਸਾਨਾਂ ਨੂੰ ਵੇਖੋ, ਅਸੀਂ ਇੱਥੇ ਆਪਣੇ ਕੋਟ ਪੈਂਟ ਪਾ ਕੇ ਵੀ ਕੰਬਦੇ ਫਿਰਨ ਡਏ ਆ ਤੇ ਉਹ ਵਿਚਾਰੇ 80-80, 90-90 ਸਾਲ ਦੇ ਕਿਸਾਨ ਸੰਘਰਸ਼ ਕਰਨ ਡਏ ਆ। ਬਹੁਤ ਹੀ ਮਾੜਾ, ਥੱਲੜੇ ਜੋ ਲੋਕ ਆ ਉਹਨਾਂ ਵਾਸਤੇ ਵੀ ਤੇ ਸਾਰਿਆਂ ਲਈ ਬਹੁਤ ਮਾੜਾ ਰਿਹਾ 2021 ਜਿਹੜਾ ਵਾ। ਉਹ ਪ੍ਰਮਾਤਮਾ ਅਗਾੜੀ ਅਰਦਾਸ ਕਰਦੇ ਆ ਵੀ ਟੋਟਲ ਸਮੁੱਚੀ ਪ੍ਰੈਸ ਲਈ ਵੀ ਤੇ ਸਾਰਿਆਂ ਲਈ ਚੜ੍ਹਦੀ ਕਲਾ ਲਾਵੇ।
ਇਹ ਜੀ ਅਸੀਂ ਪੰਜਾਬ ਰੋਡ ਦੇ ਸਮੂਹ ਜਿਹੜੇ ਵਰਕਰ ਸਾਹਿਬਾਨ ਨੇ ਪੰਜਾਬ ਰੋਡ ਬਟਾਲਾ ਡਿਪੂ ਦੇ ਤੇ ਸਾਰੇ ਮਤਲਬ ਜਥੇਬੰਦੀਆਂ ਵੱਲੋਂ ਰਲ ਕੇ ਰਖਾਇਆ ਜਾਂਦਾ ਵਾ। ਇਹ ਹੁੰਦਾ ਤੇ ਸਾਡੇ ਆਮ ਤੇ ਅਸੀਂ ਅੱਗੇ ਰਖਾਉਂਦੇ ਸਾਂ ਚੜ੍ਹਦੀ ਕਲਾ ਵਾਸਤੇ ਵੀ ਕਰਮਚਾਰੀ ਜਿਹੜੇ ਆ ਉਹ ਮਤਲਬ ਵਧੀਆ ਤਰੀਕੇ ਨਾਲ ਡਿਊਟੀ ਆਪਣੀ ਕਰਨ ਤੇ ਉਹਨਾਂ ਤੇ ਮਹਾਰਾਜ ਦੀ ਕਿਰਪਾ ਰਵੇ। ਤੇ ਇਸ ਵਾਰੀ ਇਹਦਾ ਵਿੱਚ ਸਾਰਾ ਜਿਹੜਾ ਮੇਨ ਆ ਸਾਡਾ ਉਹ ਕਿਸਾਨੀ ਸੰਘਰਸ਼ ਦਾ ਵੀ ਆ ਤੇ ਕਰੋਨਾ ਦਾ ਵੀ। ਕਰੋਨਾ ਤੇ ਉਹ ਬਹੁਤ ਮਾੜੇ ਦੌਰ 'ਚੋਂ ਲੋਕ ਗੁਜ਼ਰੇ ਨੇ ਤੇ ਕਰੋਨਾ ਦੀ ਮਹਾਂਮਾਰੀ ਤੋਂ ਸਾਨੂੰ ਨਿਜਾਤ ਥੋੜ੍ਹੀ ਬਹੁਤੀ ਮਿਲੀ ਆ। ਨਹੀਂ, ਸਰਕਾਰਾਂ ਤਾਂ ਜੇ ਕਹੀ ਜਾਂਦੀਆਂ ਵੀ ਹੈ, ਪਰ ਮਤਲਬ ਇਸ ਵੇਲੇ ਚਲੋ ਲੋਕੀ ਸੁੱਖ ਸ਼ਾਂਤੀ ਨਾਲ ਵਸਣ ਡਏ ਆ, ਇਸ ਕਰਕੇ ਜੀ।
ਸਰ, ਜਿਹੜਾ 2020 ਸੀ ਹੈਗਾ, ਉਹ ਕਿੰਨਾ ਕੁ ਮਾੜਾ ਰਿਹਾ?
2020 ਟੋਟਲ ਮਾੜਾ ਹੀ ਰਿਹਾ ਜੀ ਹਰ ਵਰਗ ਵਾਸਤੇ ਹੀ।
ਪਹਿਲਾਂ ਤਾਂ ਸਕੂਲ ਐਜੂਕੇਸ਼ਨ ਵਾਸਤੇ ਮਾੜਾ ਰਿਹਾ ਵਾ, ਫਿਰ ਆਹ ਕਿਸਾਨੀ ਸੰਘਰਸ਼ ਵਾਸਤੇ ਤੁਸੀਂ ਜਾਣਦੇ, ਅਸੀਂ ਅਰਦਾਸ ਬੇਨਤੀ ਵੀ ਕਰਾਂਗੇ ਤੇ ਤੁਹਾਡੇ ਜਿਹੜੇ ਚੈਨਲ ਦੇ ਮਾਧਿਅਮ ਰਾਹੀਂ ਜਥੇਬੰਦੀ ਤੌਰ ਤੇ ਪੁਰਜ਼ੋਰ ਮੰਗ ਵੀ ਇਸ ਚੀਜ਼ ਦੀ ਕਰਦੇ ਹਾਂ, ਕਿਉਂਕਿ ਅਸੀਂ ਵੀ ਸੰਘਰਸ਼ ਦੇ ਉਹਨਾਂ ਦੇ ਨਾਲ ਆ। ਅਸੀਂ ਬੰਦ ਵੀ ਕੀਤਾ ਸੀ, 26/11 ਨੂੰ ਹੜਤਾਲ ਵੀ ਕੀਤੀ ਹੈ। ਹੁਣ ਵੀ ਸਾਡੇ ਸਾਥੀ ਜਿਹੜੇ ਆ ਜਾ ਰਹੇ ਆ, ਹੁਣ ਵੀ ਸਾਡੇ ਅਵਤਾਰ ਸਿੰਘ ਜੀ ਜਿਹੜੇ ਉੱਥੋਂ ਹੋ ਕੇ ਆਏ ਨੇ ਇੱਕ ਹਫ਼ਤਾ ਲਾ ਕੇ। ਪਹਿਲਾਂ ਵੀ ਜਥੇਬੰਦੀਆਂ ਗਈਆਂ ਵਾ ਤੇ ਜਿੰਨਾ ਚਿਰ ਨਹੀਂ ਕੰਮ ਮੁੱਕਦਾ, ਅਸੀਂ ਲਗਾਤਾਰ ਇਸ ਤਰ੍ਹਾਂ ਜਾਂਦੇ ਵੀ ਰਵਾਂਗੇ ਤੇ ਸਰਕਾਰ ਕੋਲ ਮੰਗ ਵੀ ਕਰਾਂਗੇ।
ਬਟਾਲੇ ਤੋਂ ਜਸਬੀਰ ਬਬਲੂ ਦੀ report, global headline news.
Global headline news ਹੈ ਹਮੇਸ਼ਾ ਕਿਸਾਨਾਂ ਦੇ ਨਾਲ, ਕਿਸਾਨਾਂ ਦੇ ਹੱਕਾਂ ਦੀ ਲੜਾਈ ਦੇ ਵਿੱਚ ਗਲੋਬਲ ਹੈਡਲਾਈਨ ਨਿਊਜ਼ ਦੇਵੇਗਾ ਹਮੇਸ਼ਾ ਉਹਨਾਂ ਦਾ ਸਾਥ। ਗਲੋਬਲ ਹੈਡਲਾਈਨ ਨਿਊਜ਼ ਤੁਹਾਡੇ ਲਈ ਲੈ ਕੇ ਆ ਰਿਹਾ ਹੈ ਦਿੱਲੀ ਤੋਂ ਲਾਈਵ ਟੈਲੀਕਾਸਟ ਔਰ ਪਲ ਪਲ ਦੀ ਖਬਰ ਨੂੰ ਜਾਣਨ ਦੇ ਲਈ ਸਾਡੇ ਰਿਪੋਰਟਰਸ ਦਿੱਲੀ ਦੇ ਵਿੱਚ ਤੁਹਾਨੂੰ ਹਮੇਸ਼ਾ ਤਾਜ਼ਾ ਖਬਰਾਂ ਦਿੰਦੇ ਰਹਿਣਗੇ। ਸਾਡਾ ਮਕਸਦ ਹੈ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਘਰ ਘਰ ਤੱਕ ਪਹੁੰਚਾਉਣਾ। ਇਸ ਲਈ ਤੁਸੀਂ ਪਲ ਪਲ ਦੀ ਤਾਜ਼ਾ ਤਰੀਨ ਖਬਰਾਂ ਨੂੰ ਜਾਣਨ ਦੇ ਲਈ ਬਣੇ ਰਹੋ ਗਲੋਬਲ ਹੈਡਲਾਈਨ ਨਿਊਜ਼ ਦੇ ਨਾਲ। ਗਲੋਬਲ ਹੈਡਲਾਈਨ ਨਿਊਜ਼ ਚੈਨਲ ਸਾਡਾ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ। ਔਰ ਇਸ ਦੇ ਨਾਲ ਨਾਲ ਗਲੋਬਲ ਹੈਡਲਾਈਨ ਐਪ ਵੀ ਆ ਚੁੱਕਾ ਹੈ। ਪਲੇ ਸਟੋਰ ਤੇ ਜਾ ਕੇ ਪਲੀਜ਼ ਇਸ ਨੂੰ ਇੰਸਟਾਲ ਕਰੋ ਔਰ ਬਹੁਤ ਸਾਰੇ ਡਿਸਕਾਊਂਟ ਐਂਡ ਆਫਰਸ ਪਾਓ।